ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਹੁਣੇ ਹੁਣੇ ਇੱਕ ਜਿਹੜੀ ਅਪਡੇਟ ਉਹ ਸਾਹਮਣੇ ਆ ਰਹੀ ਹੈ ਜੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਵਾਸਤੇ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਪੰਜਾਬ ਸਿੱਖਿਆ ਵਿਭਾਗ ਵੱਲੋਂ ਮਾਸਟਰ ਕਾਡਰ ਦੀਆਂ ਸੈਂਤੀ ਜ਼ੀਰੋ ਚਾਰ ਅਸਾਮੀਆਂ ਲਈ ਮੁੜ ਗਠਿਤ ਚੋਣ ਸੂਚੀ ਜਾਰੀ, ਠੀਕ ਹੈ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਆਪਾਂ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀਆਂ ਵੀ ਜਿਹੜੀਆਂ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੀਆਂ ਲਿਸਟਾਂ ਰੀਕਾਸਟ ਹੋਈਆਂ E W S general category ਕਰਕੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਵੀ ਜਿਹੜੀਆਂ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਸਿਲੈਕਸ਼ਨ ਸੂਚੀ ਜਾਰੀ ਹੋਈ। ਸੋ ਸਿਲੈਕਸ਼ਨ ਸੂਚੀ ਜਾਰੀ ਹੋਣ ਤੋਂ ਬਾਅਦ ਕੁਝ ਕੁ ਜਿਹੜੇ ਅਧਿਕਾਰੀ ਸੀ ਜਾਂ ਕਰਮਚਾਰੀ ਸੀ, ਉਹਨਾਂ ਨੂੰ ਜੁਆਇਨ ਕਰਾ ਲਿਆ ਗਿਆ, ਪਰ ਉਹਨਾਂ ਜੁਆਇਨਿੰਗ ਤੋਂ ਬਾਅਦ ਜਿਹੜੇ ਅਧਿਕਾਰੀ ਬਚਦੇ, ਸੋ ਇਹ ਨੋਟ ਕਰ ਲੈਣ ਜੀ ਕਿਹੜੇ ਕਿਹੜੇ ਵਿਸ਼ੇ ਦੇ ਜਿਹੜੇ ਹੈਗੇ ਆ ਸੂਚੀ ਉਹ ਦੁਬਾਰਾ ਰੀਕਾਸਟ ਕਰਕੇ ਸੰਗਠਿਤ ਕੀਤੀ ਗਈ ਹੈ, ਭਾਵ ਸਿਲੈਕਸ਼ਨ ਦੁਬਾਰਾ ਕੀਤੀ ਗਈ ਹੈ। ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ। ਕਿਰਪਾ ਕਰਕੇ ਧਿਆਨ ਦੇ ਦੇਣ, ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ, ਇਹ ਚਾਰਾਂ ਵਿਸ਼ਿਆਂ ਦੀਆਂ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋਣ ਉਪਰੰਤ ਨਵੀਂ ਜਿਹੜੀ ਸਿਲੈਕਸ਼ਨ ਸੂਚੀ ਉਹ ਜਾਰੀ ਕਰ ਦਿੱਤੀ ਗਈ ਹੈ। ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦੀ ਲਿਸਟ ਪ੍ਰੋਵਾਈਡ ਕਰਾਵਾਂਗੇ, ਠੀਕ ਹੈ ਜੀ। ਤੁਸੀਂ ਲਿੰਕ 'ਤੇ ਜਾ ਕੇ ਉਸ ਲਿੰਕ ਨੂੰ, ਜਿਹੜੇ ਲਿਸਟ ਨੂੰ ਡਾਊਨਲੋਡ ਕਰ ਸਕਦੇ ਹੋ, ਜਾਂ ਕਿ ਤੁਸੀਂ ਇਹਨਾਂ ਦੀ ਸਾਈਟ 'ਤੇ ਜਾ ਕੇ ਤੁਸੀਂ ਆਪਣੀ ਜਿਹੜੀ ਸਿਲੈਕਸ਼ਨ ਸੂਚੀ ਜਾਰੀ ਦੁਬਾਰਾ ਕੀਤੀ ਗਈ ਹੈ, ਉੱਥੇ ਜਾ ਕੇ ਤੁਸੀਂ ਇਹਦੀ ਜਿਹੜੀ ਲਿਸਟ ਹੈ ਉਹ ਡਾਊਨਲੋਡ ਕਰ ਸਕਦੇ ਹੋ। ਸੋ ਇਹਨਾਂ ਸਾਰੇ ਚਾਰਾਂ ਵਿਸ਼ਿਆਂ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ ਯੋਗ ਪਾਏ ਗਏ ਆ, ਠੀਕ ਹੈ ਜੀ। ਸੋ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਆ ਜੀ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੰਜ ਅਪ੍ਰੈਲ, ਠੀਕ ਹੈ ਜੀ। ਨਵੀਂ ਸੂਚੀ ਵਿੱਚ ਸ਼ਾਮਲ ਯੋਗ ਉਮੀਦਵਾਰਾਂ ਨੂੰ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਭਾਵ ਦੁਪਹਿਰ ਬਾਰਾਂ ਵਜੇ Directorate of School Education Punjab ਅੱਠ ਫੇਸ ਮੋਹਾਲੀ ਵਿਖੇ ਨਿਯੁਕਤੀ ਪੱਤਰ ਦਿੱਤੇ ਜਾਣੇ ਹਨ। ਇਹ ਨਿਯੁਕਤੀ ਪੱਤਰ ਵਿਸ਼ਾ ਗਣਿਤ, ਜਿਹੜੇ ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ ਲਈ ਜਿਹੜੇ ਯੋਗ ਪਾਏ ਗਏ ਉਮੀਦਵਾਰਾਂ ਨੂੰ ਦਿੱਤੇ ਜਾਣੇ ਹਨ। ਇਹ ਵੀ ਸਪਸ਼ਟ ਕੀਤਾ ਗਿਆ ਕਿ ਜਿਹੜੇ ਉਮੀਦਵਾਰ ਪੁਰਾਣੀ ਸੂਚੀ ਅਨੁਸਾਰ ਪਹਿਲਾਂ ਹੀ ਸਕੂਲਾਂ ਵਿੱਚ ਜੁਆਇਨ ਕਰ ਚੁੱਕੇ ਹਨ ਅਤੇ ਮੁੜ ਗਠਿਤ ਸੂਚੀ ਵਿੱਚ ਵੀ ਯੋਗ ਪਾਏ ਗਏ, ਕਿਰਪਾ ਕਰਕੇ ਧਿਆਨ ਦੇਣ, ਜਿਹੜੇ ਅਧਿਆਪਕਾਂ ਦਾ ਦੋ ਵਾਰੀ ਨਾਮ ਆ ਚੁੱਕਿਆ, ਹਾਲਾਂਕਿ ਉਹ ਪਹਿਲਾਂ ਜਿਹੜੀ ਸਿਲੈਕਸ਼ਨ ਸੂਚੀ ਵਿੱਚ ਆਏ ਆ ਉਹਦੇ ਅਨੁਸਾਰ ਉਹ ਜੁਆਇਨ ਕਰ ਚੁੱਕੇ ਆ ਅਤੇ ਦੁਬਾਰਾ ਫਿਰ ਇਸ ਜਿਹੜੀ ਨਵੀਂ ਲਿਸਟ ਹੈ ਇਹਦੇ ਵਿੱਚ ਨਾਮ ਆ ਗਿਆ, ਤਾਂ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਹੈ ਜੀ, ਠੀਕ ਹੈ ਜੀ। ਉਹਨਾਂ ਨੂੰ ਛੱਡ ਕੇ ਬਾਕੀ ਜਿਹੜੇ ਨਵੇਂ ਸ਼ਾਮਲ ਹੋਏ ਉਮੀਦਵਾਰਾਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੰਦੇ ਆ ਦਿੱਤੇ ਜਾਣੇ ਆ। ਭਾਵ ਜੇਕਰ ਤੁਸੀਂ ਜੁਆਇਨ ਕਰ ਲਿਆ ਇਹਨਾਂ ਚਾਰ ਵਿਸ਼ਿਆਂ ਦੇ ਅਧਿਆਪਕਾਂ ਨੇ, ਤਾਂ ਤੁਹਾਨੂੰ ਦੁਬਾਰਾ ਜਾਣ ਦੀ ਲੋੜ ਨਹੀਂ ਹੈ। ਇਹ ਸਿਰਫ ਉਹਨਾਂ ਹੀ ਕੈਂਡੀਡੇਟਸ ਨੂੰ ਬੁਲਾਇਆ ਗਿਆ ਜਿਨ੍ਹਾਂ ਨੇ ਅਜੇ ਤੱਕ ਜੁਆਇਨ ਨਹੀਂ ਕੀਤਾ। ਸੋ ਪੰਜ ਅਪ੍ਰੈਲ ਨੂੰ ਉਹਨਾਂ ਨੂੰ ਇੱਕ ਆਖਰੀ ਮੌਕਾ ਦਿੱਤਾ ਜਾ ਰਿਹਾ ਹੈ। ਆਪਾਂ ਅੱਗੇ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ ਕਿ ਬਹੁਤ ਸਖਤ ਹਦਾਇਤ ਉਹਨਾਂ ਨੇ ਕੀਤੀ ਹੋਈ ਹੈ ਵਿਭਾਗ ਨੇ। ਵਿਭਾਗ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਉਮੀਦਵਾਰ ਪੰਜ ਅਪ੍ਰੈਲ ਬਾਰਾਂ ਵਜੇ ਤੱਕ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕਰਦਾ। ਦੇਖੋ ਦੋਸਤੋ, ਸਿਰਫ ਬਾਰਾਂ ਵਜੇ ਤੱਕ ਦਾ ਟਾਈਮ ਹੀ ਤੁਹਾਨੂੰ ਦਿੱਤਾ ਗਿਆ। ਪਹਿਲਾਂ ਕੀ ਸੀ, ਉਹਨਾਂ ਦੋ ਤੋਂ ਤਿੰਨ ਵਜੇ ਤੱਕ ਦਾ ਜਿਹੜਾ ਟਾਈਮ ਦਿੱਤਾ ਜਾਂਦਾ ਸੀ, ਪਰ ਇਸ ਵਾਰ ਕੀ ਹੋਇਆ, ਇਹਨਾਂ ਨੇ ਥੋੜ੍ਹਾ ਸਖਤੀ ਨਾਲ ਕਿਹਾ ਵੀ ਪੰਜ ਅਪ੍ਰੈਲ ਨੂੰ ਜੇਕਰ ਕੋਈ ਵੀ ਅਧਿਆਪਕ ਬਾਰਾਂ ਵਜੇ ਤੋਂ ਵਜੇ ਤੱਕ ਨਿਯੁਕਤੀ ਪੱਤਰ ਪ੍ਰਾਪਤ ਨਹੀਂ ਕਰਦਾ ਤਾਂ ਉਸ ਦੀ ਨਿਯੁਕਤੀ ਲਈ ਦਾਅਵੇਦਾਰੀ ਰੱਦ ਕੀਤੀ ਜਾਵੇਗੀ। ਠੀਕ ਹੈ ਜੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਕਰਮਚਾਰੀ ਹੈ ਪੰਜਾਬੀ, ਮੈਥ, ਇੰਗਲਿਸ਼, ਸਾਇੰਸ ਵਾਲੇ, ਸੋਰੀ ਹਿੰਦੀ ਵਾਲੇ, ਤਾਂ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਆਪਣੀ ਨਿਯੁਕਤੀ ਪੱਤਰ ਪ੍ਰਾਪਤ ਕਰ ਲੈਣ, ਕਿਉਂਕਿ ਵਿਭਾਗ ਥੋੜ੍ਹਾ ਸਖਤੀ ਨਾਲ ਜਿਹੜਾ ਉਹ ਕੰਮ ਕਰ ਰਿਹਾ। ਸੋ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਭੈਣ ਭਰਾ ਦਾ ਨੁਕਸਾਨ ਹੋਵੇ। ਸੋ ਸਮੇਂ ਸਿਰ ਪਹੁੰਚ ਕੇ ਤੁਸੀਂ ਆਪਣਾ ਜਿਹੜਾ ਉਹ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਹੋ। ਮੁੜ ਗਠਿਤ ਸੂਚੀ ਅਨੁਸਾਰ ਚੁਣੇ ਗਏ ਉਮੀਦਵਾਰਾਂ ਨੂੰ ਹੇਠ ਲਿਖੇ ਦਸਤਾਵੇਜ਼ ਦਸਤਾਵੇਜ਼ ਸੋ ਦੋਸਤੋ ਤੁਹਾਨੂੰ ਦੱਸ ਹੀ ਦਿੰਦੇ ਹਾਂ, ਅਪਲਾਈ ਕਰਨ ਦਾ ਸਬੂਤ, ਪਹਿਚਾਣ ਪੱਤਰ ਜਿਵੇਂ ਆਧਾਰ ਕਾਰਡ ਜਾਂ ਵੋਟਰ ਕਾਰਡ, ਸਵੈ ਘੋਸ਼ਣਾ ਨੱਥੀ ਪਰਫਾਰਮਾ ਅਨੁਸਾਰ ਜਿਹੜੀ ਤੁਸੀਂ ਬਣਦੀ ਹੈ। ਅਤੇ ਬਾਕੀ ਜਿਹੜਾ ਇਹ ਸਿਲੈਕਸ਼ਨ ਲਿਸਟ ਜੇਕਰ ਕਿਸੇ ਭੈਣ ਭਰਾ ਨੂੰ ਹਜੇ ਤੱਕ ਵੀ ਨਹੀਂ ਮਿਲੀ, ਚਾਹੇ ਤਾਂ ਉਹ ਬੋਰਡ ਦੀ ਸਾਈਟ ਤੋਂ ਜਾ ਕੇ ਡਾਊਨਲੋਡ ਕਰ ਸਕਦਾ, ਅਤੇ ਨਹੀਂ ਫਿਰ ਤੁਹਾਨੂੰ ਆਪਾਂ ਲਿੰਕ ਇੱਕ ਜਿਹੜਾ ਹੈਗਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਇਸ ਵੀਡੀਓ ਦੇ ਟਾਈਟਲ ਦੇ ਵਿੱਚ ਉੱਥੇ ਦੇਵਾਂਗੇ, ਤੁਸੀਂ ਉੱਥੋਂ ਜਾ ਕੇ ਲਿਸਟਾਂ ਚੈੱਕ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰ ਉਹਨਾਂ ਭੈਣ ਭਰਾਵਾਂ ਲਈ ਜਿਹੜੇ ਮੈਥ, ਸਾਇੰਸ, ਇੰਗਲਿਸ਼ ਅਤੇ ਹਿੰਦੀ ਦੇ ਯੋਗ ਪਾਏ ਗਏ ਉਮੀਦਵਾਰ ਲੀਕਾਸਟ ਲਿਸਟਾਂ ਤੋਂ ਬਾਅਦ ਦੁਬਾਰਾ ਵਾਪਸ ਆਏ ਹੈ। ਠੀਕ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।